ਮੇਰੇ ਸਿੱਖ ਵੀਰਿਓ, ਇਹ video ਗੰਗੂ ਬ੍ਰਾਹਮਣ ਦੇ ਨਾਲ ਸੰਬੰਧਿਤ ਆ ਤੇ ਜਿਹੜੇ ਉਹ ਸਵਾਲ ਜਿਹੜੇ ਤਿੰਨ ਸੌ ਵੀਹ ਸਾਲਾਂ ਬਾਅਦ ਜਿਹੜੇ ਨੇ ਅੱਜ ਤੁਹਾਡੇ ਦਿਮਾਗ ਵਿੱਚ ਪੈਦਾ ਹੋ ਰਹੇ ਨੇ ਤੇ ਸਵਾਲ ਜਵਾਬ ਮੰਗਦੇ ਨੇ ਕਿ ਕੀ ਉਹ ਕੀ ਗੰਗੂ ਬ੍ਰਾਹਮਣ ਜਿਹੜਾ ਸੂਹੀਆ ਸੀ, ਗੱਦਾਰ ਸੀ? ਕੀ ਗੰਗੂ ਬ੍ਰਾਹਮਣ ਸਤਾਰਾਂ ਸੌ ਪੰਜ ਤੋਂ ਬਾਅਦ ਤਲਵੰਡੀ ਸਾਬੋ ਵਿਖੇ, ਬਠਿੰਡੇ ਵਿਖੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੂੰ ਮਿਲਣ ਕਿਉਂ ਨਹੀਂ ਗਿਆ? ਤੇ ਉਹ ਕਿਹੜੇ-ਕਿਹੜੇ ਸਵਾਲ ਨੇ ਜਿਹੜੇ ਅੱਜ ਵੀ ਸਾਨੂੰ ਮਜਬੂਰ ਕਰਦੇ ਕਿ ਅਸੀਂ ਉਹਨਾਂ ਨੂੰ ਪੁੱਛੀਏ, ਜਵਾਬ ਮੰਗੀਏ, ਤਾਂ ਕਿ ਉਹਨਾਂ ਪਰਦਿਆਂ ਦਾ ਫਾਸ ਹੋ ਸਕੇ ਜਿਹੜੇ ਦੁਸ਼ਮਣਾਂ ਨੇ ਸਾਡੀ ਪਿੱਠ ਵਿੱਚ ਮਾਰੇ ਸੀ। ਹੁਣ ਵੀਰਿਓ, ਸਵਾਲ ਖੜਾ ਇਹ ਹੁੰਦਾ ਹੈ ਆਮ ਤੌਰ ਤੇ ਜਿਹੜਾ ਕਿਹਾ ਜਾਂਦਾ ਕਿ ਗੰਗੂ ਬ੍ਰਾਹਮਣ ਨੇ ਧਨ ਦੌਲਤ ਵੇਖ ਕੇ ਬੇਈਮਾਨ ਹੋ ਗਿਆ। ਬਸ ਜੀ, ਇੱਥੇ ਕਹਾਣੀ ਖਤਮ ਹੋ ਜਾਂਦੀ ਹੈ, ਇਹ ਤੋਂ ਅਗਾੜੀ ਕੁਛ ਨਹੀਂ। ਤੁਹਾਡੇ ਵਿੱਚੋਂ ਬਹੁਤ ਸਾਰੇ ਵੀਰ ਜਾਣਦੇ ਨੇ ਕਿ ਗੰਗੂ ਬ੍ਰਾਹਮਣ ਜਿਹੜਾ ਸੀ ਉਹ ਲਗਭਗ ਸਤਾਰਾਂ ਸੌ ਨੌ ਤੱਕ ਜਿਉਂਦਾ ਰਿਹਾ। ਮੋਰਿੰਡੇ ਦੇ ਲਾਗੇ ਪਿੰਡ ਖੇੜੀ ਉੱਥੋਂ ਦਾ ਸੀ ਤੇ ਮੁੜ ਕੇ ਸਤਾਰਾਂ ਸੌ ਦਸ ਵਿੱਚ ਬਾਬਾ ਸਿੱਖਾਂ ਦੇ ਪਹਿਲੇ ਰਾਜਾ ਬਾਬਾ ਬੰਦਾ ਸਿੰਘ ਬਹਾਦਰ ਨੇ, ਬਾਬਾ ਫਤਿਹ ਸਿੰਘ ਜੀ ਉਹਨਾਂ ਨੇ ਅਤੇ ਹੋਰ ਯੋਧਿਆਂ ਨੇ, ਬਾਜ ਸਿੰਘ ਵਰਗਿਆਂ ਯੋਧਿਆਂ ਨੇ ਇਹਨੂੰ ਮਾਰਿਆ, ਵੱਢਿਆ। ਹੁਣ ਵੀਰਿਓ, ਸਵਾਲ ਖੜਾ ਹੁੰਦਾ ਕਿ ਇਹ ਇੰਨੇ ਸਾਲ ਉੱਥੇ ਰਿਹਾ ਲੇਕਿਨ ਗੁਰੂ ਸਾਹਿਬ ਵੱਲ ਕਿਉਂ ਨਹੀਂ ਗਿਆ? ਜੇ ਰਸੋਈਆ ਸੀ ਜਾਂ ਗੁਰੂ ਸਾਹਿਬ ਨਾਲ ਸੰਬੰਧਿਤ ਸੀ, ਤੁਹਾਡੇ ਵਿੱਚੋਂ ਬਹੁਤ ਸਾਰੇ ਵੀਰ ਜਾਣਦੇ ਨੇ। ਉਹ ਤਿੱਖੇ ਸਵਾਲ ਤੁਹਾਡੇ ਦਿਮਾਗ 'ਚ ਜ਼ਰੂਰ ਪੈਦਾ ਹੋ ਰਹੇ ਹੋਣਗੇ, ਮੈਨੂੰ ਪੂਰੀ ਆਸ ਆ ਕਿ ਉਹ ਇਹ ਇੰਨਾ ਚਿਰ ਉੱਥੇ ਰਿਹਾ ਤਾਂ ਫਿਰ ਇਹਨੂੰ ਜਾਨੀ ਖਾਂ, ਕਾਨੀ ਖਾਂ, ਮੋਰਿੰਡੇ ਵਾਲਿਆਂ ਨੇ ਕੁਛ ਨਾ ਕਿਹਾ। ਹੁਣ ਵੀਰਿਓ, ਆਪਾਂ ਆਪਣੇ ਇਹਨੂੰ ਸੰਖੇਪ 'ਚ ਚੱਲਦੇ ਹਾਂ। ਇਹ ਜਿਹੜੇ ਪਹਾੜੀ ਰਾਜੇ ਸਨ, ਜਿਹੜੇ ਉਸ ਸਮੇਂ ਬਿਲਾਸਪੁਰ ਦਾ ਭੀਮ ਰਾਜ ਸੀ, ਭੀਮ ਚੰਦ ਸੀ, ਜਾਂ ਜਿਨ੍ਹਾਂ ਨੂੰ ਆਪਾਂ ਹਿੰਦੂ ਪਹਾੜੀ ਰਾਜੇ ਕਹਿ ਦਿੰਦੇ, ਇਹਨਾਂ ਬੰਦਿਆਂ ਨੇ ਇਸ ਨੂੰ ਗੁਰੂ ਸਾਹਿਬ ਜੀ ਦੇ ਅਨੰਦਪੁਰ ਸਾਹਿਬ ਦੇ ਕਿਲ੍ਹੇ ਵਿੱਚ ਭੇਜਿਆ। ਹੁਣ ਕੁਝ ਲੋਕਾਂ ਨੇ ਪ੍ਰਚਾਰ ਕੀਤਾ ਜਾਂਦਾ ਕਿ ਇਹ ਰਸੋਈਆ ਸੀ। ਹੁਣ ਇੱਥੇ ਸਵਾਲ ਖੜਾ ਇਹ ਹੁੰਦਾ ਕਿ ਗੁਰੂ ਨਾਨਕ ਸਾਹਿਬ ਜੀ ਤੋਂ ਲੈ ਕੇ ਗੁਰੂ ਤੇਗ ਬਹਾਦਰ ਸਾਹਿਬ ਤੱਕ ਰਸੋਈ ਇੱਕੋ ਰਹੀ, ਕਹਿਣ ਤੋਂ ਭਾਵ ਕਿ ਇੱਕੋ ਥਾਂ ਹੀ ਲੰਗ ਸੰਗਤ ਪੰਗਤ ਦੀ ਪ੍ਰਥਾ ਚੱਲਦੀ ਰਹੀ। ਫਿਰ ਇਹਨੂੰ ਲੋਕਾਂ ਨੇ ਕਿੱਦਾਂ ਪ੍ਰਚਾਰਤਾ ਕਿ ਗੁਰੂ ਸਾਹਿਬ ਜੀ ਦੀਆਂ ਦੋ ਰਸੋਈਆਂ ਸਨ? ਇੱਥੇ ਵੀ ਇੱਕ ਸੋਚਣ ਵਾਲਾ ਸਵਾਲ ਬਣਦਾ, ਇਹ ਇੱਥੇ ਜਾਅਲੀ ਕਰੈਕਟਰ ਸੀ। ਹਾਂ, ਇਹ ਹੋ ਸਕਦਾ ਉੱਥੇ ਰਹਿੰਦਾ ਰਿਹਾ ਬਹੁਤ ਸਾਰੇ ਸਾਲ। ਹੁਣ ਵੀਰਿਓ, ਅਨੰਦਪੁਰ ਸਾਹਿਬ ਜੰਗ ਹੋਈ, ਇਹ ਜੰਗ ਦੇ ਵਿੱਚ ਨਹੀਂ ਮਾਰਿਆ ਗਿਆ। ਫਿਰ ਇੱਥੋਂ ਇਹ ਚੱਲਿਆ, ਨਾਲ ਦੀ ਨਾਲ ਹੀ ਸਰਸਾ ਨਦੀ ਦੇ ਕੰਢੇ ਤੱਕ ਪਹੁੰਚਿਆ, ਇਹਨੂੰ ਕਿਤੇ ਦੁਸ਼ਮਣ ਦਾ ਤੀਰ ਨਹੀਂ ਲੱਗਾ, ਕਿਰਪਾਨ ਨਹੀਂ ਲੱਗੀ, ਕੁਝ ਨਹੀਂ ਲੱਗਾ। ਹੁਣ ਇੱਥੇ ਵੀ ਸਵਾਲ ਖੜਾ ਹੁੰਦਾ, ਜਦੋਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਅਨੰਦਪੁਰ ਸਾਹਿਬ ਦਾ ਕਿਲ੍ਹਾ ਖਾਲੀ ਕੀਤਾ ਤੇ ਵੱਡੇ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਨੂੰ ਪਿਛਲੀ ਜ਼ਿੰਮੇਵਾਰੀ ਦਿੱਤੀ ਕਿ ਤੁਸੀਂ ਸਭ ਤੋਂ ਪਿੱਛੇ ਰਹਿਣਾ। ਭਾਈ ਉਦੇ ਸਿੰਘ ਹੁਣਾਂ ਦੀ ਜ਼ਿੰਮੇਵਾਰੀ ਕਿ ਤੁਸੀਂ ਸਭ ਤੋਂ ਪਿੱਛੇ ਰਹਿਣਾ, ਯਾਨੀ ਕਿ ਤੁਸੀਂ ਜੇ ਕੋਈ ਪਿੱਛੋਂ ਕੋਈ ਮੁਸ਼ਕਲ ਆਉਂਦੀ ਤਾਂ ਉਹਨੂੰ ਕਵਰ ਕਰਨਾ ਹੈ। ਤਾਂ ਫਿਰ ਜਦੋਂ ਇਹਦੇ ਤੱਕ ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰ ਕੌਰ ਜੀ ਕਿੱਦਾਂ ਪਹੁੰਚ ਗਏ? ਉੱਥੋਂ ਸਵਾਲ ਇਹ ਵੀ ਖੜਾ ਹੁੰਦਾ ਹੈ, ਸਮਾਂ ਜਿਹੜਾ ਵਾ ਤਿੰਨ ਸੌ ਵੀਹ ਸਾਲਾਂ ਬਾਅਦ ਸਵਾਲ ਕਰਦਾ ਕਿ ਜਦੋਂ ਮਾਤਾ ਸੁੰਦਰ ਕੌਰ ਜੀ ਸਨ, ਸਤਿਕਾਰਯੋਗ ਖਾਲਸੇ ਦੀ ਮਾਤਾ ਸਾਹਿਬ ਕੌਰ ਜੀ ਸਨ, ਪੰਜ ਪਿਆਰੇ ਸਨ, ਸਿੱਖ ਜਰਨੈਲ ਸਨ, ਫਿਰ ਗੰਗੂ ਨੂੰ ਬ੍ਰਾਹਮਣ ਨੂੰ ਕਿੱਦਾਂ ਜ਼ਿੰਮੇਵਾਰੀ ਦਿੱਤੀ ਜਾ ਸਕਦੀ ਸੀ ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰ ਕੌਰ ਦੀ ਵੀ ਤੁਸੀਂ ਨਾਲ ਨਾਲ ਚੱਲੋ?
ਹੁਣ ਵੀਰਿਓ ਗੱਲ ਇੱਥੇ ਮੁੱਕਦੀ ਜਾ ਕੇ ਜਦੋਂ ਸਰਸਾ ਨਦੀ ਦੇ ਕੰਢੇ ਤੇ ਪਹੁੰਚਦੇ ਆ, ਉੱਥੇ ਗੁਰੂ ਸਾਹਿਬ ਜੀ ਦਾ ਪੰਡਾਲ ਲੱਗਾ ਸੀ ਤੇ ਪੰਜ ਸੌ ਸਿੱਖ ਤੇ ਉੱਥੇ ਵੀ ਸਨ। ਜਿਹੜੇ ਇਤਿਹਾਸ ਦੇ ਪੰਨੇ ਜਿਹੜੇ ਵੀਰਾਂ ਨੇ ਫੋਲੇ ਨੇ ਜਾਂ ਪੜ੍ਹੇ ਨੇ, ਉਹਨਾਂ ਨੂੰ ਪਤਾ ਕਿ ਪੰਜ ਸੌ ਸਿੱਖ ਗੁਰੂ ਸਾਹਿਬ ਜੀ ਨਾਲ ਉਦੋਂ ਵੀ ਸੀ ਸਰਸਾ ਨਦੀ ਤੇ। ਹੁਣ ਵੀਰਿਓ ਸਵਾਲ ਖੜਾ ਇਹ ਹੁੰਦਾ ਕਿ ਸਰਸਾ ਨਦੀ ਤੇ ਰਾਤ ਨੂੰ ਹੀ ਜਦੋਂ ਨਿਕਲੇ ਨੇ ਗੁਰੂ ਸਾਹਿਬ ਜੀ, ਅੱਗੇ ਉਹਨਾਂ ਨੇ ਰਵਾਨਾ ਹੋਣਾ ਸੀ ਤੇ ਉਦੋਂ ਹੀ ਇਹ ਸਾਰੀ ਘਟਨਾ ਵਾਪਰੀ। ਫਿਰ ਉੱਥੋਂ ਸਰਸਾ ਨਦੀ ਤੋਂ ਲਗਭਗ ਪੰਜ ਤੋਂ ਸੱਤ ਕਿਲੋਮੀਟਰ ਦੂਰ ਇਹ ਰਾਤ ਰਾਤ ਹੀ ਕਿੱਦਾਂ ਲੈ ਗਿਆ ਛੋਟੇ ਸਾਹਿਬਜ਼ਾਦਿਆਂ ਤੇ ਮਾਤਾ ਗੁਜਰ ਕੌਰ ਜੀ ਨੂੰ? ਇੱਥੇ ਕੀ ਇਹਦੇ ਨਾਲ ਹੋਰ ਵੀ ਸੂਹੀਏ ਸਨ, ਕੀ ਇਹਦੇ ਨਾਲ ਹੋਰ ਵੀ ਗਦਾਰ ਸਨ ਜਿਹੜੇ ਉਹ ਸਿੱਖਾਂ ਦੇ ਵਿੱਚ ਘੁਸਪੈਠ ਕਰਕੇ ਬੈਠੇ ਹੋਏ ਸਨ, ਜਿਨ੍ਹਾਂ ਦੇ ਬਾਰੇ ਗੁਰੂ ਸਾਹਿਬ ਨੂੰ ਤਾਂ ਪਤਾ ਸੀ, ਕਿਉਂਕਿ ਇਹ ਸਾਰੀ ਇੱਕ ਰਚਨਾ ਸੀ ਗੁਰੂ ਸਾਹਿਬ ਜੀ ਦੀ ਵੀ ਇਹ ਕੁਝ ਹੋਣਾ ਆ। ਕਿਉਂ ਇਹਨਾਂ ਨੇ ਛੋਟੇ ਸਾਹਿਬਜ਼ਾਦੇ ਹੀ ਇਹ ਮਤਲਬ ਆਪਣੇ ਕਬਜ਼ੇ 'ਚ ਕਰਨ ਦੀ ਕੋਸ਼ਿਸ਼ ਕੀਤੀ? ਹੁਣ ਵੀਰਿਓ ਸਵਾਲ ਇੱਥੇ ਵੀ ਖੜਾ ਹੁੰਦਾ ਕਿ ਗੰਗੂ ਬ੍ਰਾਹਮਣ ਲਗਭਗ ਦੋ ਤੋਂ ਤਿੰਨ ਦਿਨ ਜਿਹੜਾ ਸੀ ਉਹ ਉਹ ਛੰਭ ਦੇ ਵਿੱਚ ਰਿਹਾ, ਉੱਥੋਂ ਲਗਭਗ ਪੰਜ ਸੱਤ ਕਿਲੋਮੀਟਰ, ਵੀ ਮੈਂ ਵੇਖ ਲਵਾਂ ਵੀ ਕਿਤੇ ਇਹ ਨਾ ਹੋਵੇ ਕੱਲ੍ਹ ਨੂੰ ਮੈਨੂੰ ਸਿੰਘ ਹੀ ਨਾ ਮਾਰ ਦੇਣ। ਇਹਨੇ ਆਪਣੀ ਸੇਫਟੀ ਵੀ ਰੱਖੀ। ਹੁਣ ਵੀਰਿਓ ਇਹਦਾ ਪਿੰਡ ਖੇੜੀ ਆ। ਹੁਣ ਪਿੰਡ ਜਦੋਂ ਖੇੜੀ ਲੈ ਕੇ ਆਉਂਦਾ, ਉਹ ਮੋਰਿੰਡੇ ਤੋਂ ਤਿੰਨ ਕਿਲੋਮੀਟਰ ਦੂਰ ਆ ਤੇ ਤਿੰਨ ਕਿਲੋਮੀਟਰ ਦੇ ਵਿੱਚ ਹੀ ਜਾਨੀ ਖਾਂ ਤੇ ਮਾਨੀ ਖਾਂ ਦੀ ਕੋਤਵਾਲ ਸੀ ਜਿਹੜਾ ਹੀ ਤੁਹਾਨੂੰ ਵੀ ਪਤਾ। ਹੁਣ ਉਸ ਪਿੰਡ ਤੋਂ ਉਹ ਤੇ ਬਿਲਕੁਲ ਹੀ ਅਸੁਰੱਖਿਅਤ ਸੀ, ਯਾਨੀ ਕਿ ਉੱਥੇ ਖਤਰਾ ਹੀ ਖਤਰਾ ਸੀ। ਇੱਥੇ ਕਿਉਂ ਲੈ ਕੇ ਆਇਆ ਰਾਤ ਨੂੰ? ਕਾਰਨ ਇਹ ਕਿ ਇਹਨੂੰ ਮੌਕੇ ਤੇ ਇਹਨਾਂ ਨੂੰ ਗੁਰੂ ਸਾਹਿਬ ਜੀ ਦੇ ਸਾਹਿਬਜ਼ਾਦਿਆਂ ਦੀ ਗ੍ਰਿਫਤਾਰੀ ਕਰਵਾ ਸਕੇ ਮਾਤਾ ਗੁਜਰ ਕੌਰ ਦੀ। ਹੁਣ ਇਹ ਰਾਤ ਨੂੰ ਲੈ ਕੇ ਆਉਂਦਾ, ਦਿਨ ਚੜ੍ਹੇ ਨੂੰ ਫੜਾ ਦਿੰਦਾ। ਇਹ ਵੀ ਸਵਾਲ ਖੜਾ ਹੁੰਦਾ ਕਿ ਜਿਹੜਾ ਬੰਦਾ ਮੰਨ ਲਓ ਕੋਈ ਵਿਰੋਧੀ, ਮਤਲਬ ਮੰਨ ਲਓ ਕਿ ਜਿਹਨੂੰ ਕਈ ਭਾਸ਼ਾ ਦੇ ਵਿੱਚ ਕਹਿੰਦੇ ਵੱਖਵਾਦੀ ਕਹਿ ਦਿੰਦੇ, ਉਹਨਾਂ ਨਾਲ ਕੋਈ ਬੰਦਾ ਰਿਹਾ ਹੋਵੇ, ਉਹ ਕਿੰਜ ਜਾ ਕੇ ਥਾਣੇ ਦੇ ਵਿੱਚ ਐਸ ਐਚ ਓ ਨੂੰ ਜਾ ਕੇ ਕਹਿ ਸਕਦਾ ਕਿ ਭਾਈ ਆ ਕੇ ਫੜ ਲਓ? ਉਹ ਤਾਂ ਪਹਿਲਾਂ ਉਹਨੂੰ ਢਾਊਗਾ ਵੀ ਤੈਨੂੰ ਇਹਨੂੰ ਵੀ ਪਹਿਲਾਂ ਇੱਥੇ ਰੱਖੋ, ਬਾਕੀ ਕੰਮ ਬਾਅਦ ਚੋਂ ਕਰਦੇ। ਲੇਕਿਨ ਇਹਨੂੰ ਕੁਝ ਨਹੀਂ ਕਿਹਾ ਗਿਆ, ਇਹ ਆਪਣੇ ਘਰ ਆ ਗਿਆ ਉਹਨਾਂ ਨੂੰ ਲੈ ਕੇ ਤੇ ਇੱਥੋਂ ਫੜਾ ਕੇ ਤੇ ਛੋਟੇ ਸਾਹਿਬਜ਼ਾਦੇ ਜਿਹੜੇ ਚਲੇ ਗਏ ਜੀ। ਉਸ ਤੋਂ ਬਾਅਦ ਨਾ ਤੇ ਗਾਨੀ ਖਾਨ ਨੇ ਤੇ ਨਾ ਮਾਨੀ ਖਾਨ ਨੂੰ ਬੁਲਾਇਆ, ਨਾ ਮੁੜ ਕੇ ਸਰਹੰਦ ਦੇ ਨਵਾਬ ਵਜ਼ੀਰ ਖਾਨ ਨੇ ਬੁਲਾਇਆ। ਕੀ ਵਜ਼ੀਰ ਖਾਨ ਛੱਡ ਦਿੰਦਾ? ਅਸੀਂ ਜੋ ਹਿਸਟਰੀਆਂ ਪੜ੍ਹੀਆਂ ਨੇ, ਜਿਨ੍ਹਾਂ ਨੂੰ ਵੱਖਵਾਦੀ ਬੋਲਦੇ ਨੇ, ਉਹਨਾਂ ਦੇ ਘਰੋਂ ਤੇ ਕੋਈ ਚਾਹ ਪੀ ਜੇ ਤਾਂ ਉਹਨਾਂ ਦੇ ਨਿੱਕੇ ਨਿੱਕੇ ਬੱਚਿਆਂ ਨੂੰ ਚੁੱਕ ਕੇ ਲੈ ਜਾਂਦੇ, ਕਰੰਟ ਲਾਉਂਦੇ, ਕੁੱਟਮਾਰ ਕਰਦੇ। ਇਹ ਤੇ ਬਹੁਤ ਸਾਲ ਰਿਹਾ ਸੀ ਨਾਲ, ਇਹਨੂੰ ਕਿਉਂ ਨਹੀਂ ਵਜ਼ੀਰ ਖਾਨ ਨੇ ਕੁਝ ਕਿਹਾ? ਹੁਣ ਵੀਰੋ ਸਵਾਲ ਇੱਥੇ ਇਹ ਵੀ ਖੜਾ ਹੁੰਦਾ ਕਿ ਸਤਾਰਾਂ ਸੌ ਨੌਂ ਤੱਕ ਤੇ ਇਹ ਜਿਉਂਦਾ ਰਿਹਾ, ਫਿਰ ਇਹ ਤਲਵੰਡੀ ਸਾਬੋ ਨਹੀਂ ਗਿਆ। ਦਾ ਕਾਰਨ ਇਹ ਸੀ ਕਿ ਇਹ ਸੂਹੀਆ ਤੇ ਗਦਾਰ ਸੀ, ਇਹਨੂੰ ਪਤਾ ਸੀ ਕਿ ਮੈਂ ਆਪਣਾ ਕੰਮ ਕਰ ਆਇਆ। ਫਿਰ ਇਸ ਦਾ ਮੁੰਡਾ ਮੁੰਡਾ ਇਹਦਾ ਫਰੁਖਸੀਅਰ ਜਿਹੜਾ ਦਿੱਲੀ ਦਾ ਬਾਦਸ਼ਾਹ ਸੀ, ਉਹਦੀ ਸੈਨਾ ਵਿੱਚ ਭਰਤੀ ਹੋਇਆ, ਚੰਗੇ ਅਹੁਦੇ ਤੇ ਰਿਹਾ। ਇਹ ਕਿੱਦਾਂ ਅਹੁਦੇ ਮਿਲ ਗਏ ਵੀਰਿਓ? ਸਾਨੂੰ ਇਹ ਸਵਾਲ ਜਿਹੜੇ ਨੇ ਸਾਡੇ ਦਿਮਾਗ 'ਚ ਆਉਂਦੇ ਨੇ। ਇਹਨੂੰ ਰਸੋਈਆ ਕਰਕੇ ਨਹੀਂ ਛੱਡਿਆ ਜਾ ਸਕਦਾ। ਇਹ ਗੰਗੂ ਬ੍ਰਾਹਮਣ ਸਿੱਖ ਕੌਮ ਦੀ ਪਿੱਠ 'ਚ ਛੁਰਾ ਮਾਰਿਆ। ਇਹਨੇ ਇੰਨਾ ਚਿਰ ਗੁਰੂ ਘਰ ਦੇ ਲੰਗਰ ਛਕੇ, ਪ੍ਰਸ਼ਾਦੇ ਛਕੇ, ਤੇ ਸਾਰਾ ਕੁਝ ਲਿਆ, ਬੜੇ ਆਰਾਮ ਨਾਲ ਰਿਹਾ ਤੇ ਲੇਕਿਨ ਫਿਰ ਵੀ ਜਗਦਾ ਜਾਂਦਾ ਛੁਰਾ ਮਾਰ ਕੇ ਗਿਆ ਸਿੱਖ ਹਿਸਟਰੀ ਦੇ ਮੁਤਾਬਕ। ਕੀ ਇਹਨਾਂ ਦਾ ਮਕਸਦ ਇਹ ਸੀ ਕਿ ਗੁਰੂ ਸਾਹਿਬ ਨੂੰ ਅਸੀਂ ਜੰਗ 'ਚ ਹਰਾ ਦੇਣਾ, ਉਹਨਾਂ ਦੀ ਆਪਣੀ ਸੋਚ ਦੇ ਮੁਤਾਬਕ ਅਸੀਂ ਸ਼ਹੀਦ ਕਰ ਦੇਣਾ ਹੈ, ਸਿੱਖ ਸ਼ਹੀਦ ਕਰ ਦੇਣੇ ਆ ਤੇ ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰ ਕੌਰ ਜੀ, ਜਾਂ ਕਹਿ ਦਈਏ ਕਿ ਛੋਟੇ ਸਾਹਿਬਜ਼ਾਦਿਆਂ ਨੂੰ ਅਸੀਂ ਧਰਮ ਬਦਲ ਦੇਣਾ ਤੇ ਸਿੱਖ ਧਰਮ ਦੇ ਉੱਤੇ ਕਿੰਤੂ ਖੜਾ ਕਰ ਦਾਂਗੇ। ਕਿੱਡੀ ਗੰਦੀ ਤੇ ਡੂੰਘੀ ਸੋਚ ਸੀ ਇਹਨਾਂ ਦੀ। ਤੇ ਅੱਜ ਅਸੀਂ ਕਿੱਦਾਂ ਕਹਿ ਦਈਏ ਕਿ ਗੰਗੂ ਬ੍ਰਾਹਮਣ ਜਿਹੜਾ ਸੀ ਉਹ ਕੱਲਾ ਜੀ ਉਹਦਾ ਨੀਅਤ ਬਦਲ ਗਈ? ਨੀਅਤ ਨਹੀਂ ਬਦਲੀ, ਉਹ ਤੇ ਗੱਦਾਰ ਤੇ ਸੂਹੀਆ ਸੀ। ਇਹ ਸਵਾਲ ਜਿਹੜੇ ਨੇ ਤੰਗ ਕਰਦੇ ਨੇ, ਸਾਨੂੰ ਪਰੇਸ਼ਾਨ ਕਰਦੇ ਨੇ ਕਿ ਹਾਂ ਕਿਉਂ ਨਹੀਂ ਜਾਗੇ। ਸਿੱਖੋ, ਹੁਣ ਕੀ ਹੋ ਰਿਹਾ? ਹੁਣ ਜਿਹੜਾ ਪਿੰਡ ਖੇੜੀ ਆ, ਮੋਰਿੰਡੇ ਤੋਂ ਤਿੰਨ ਕਿਲੋਮੀਟਰ ਦੂਰ, ਉਹਦਾ ਨਾਂ ਰੱਖਤਾ ਸਹੇੜੀ। ਖੇੜੀ ਤੇ ਛਹੇੜੀ 'ਚ ਕਿੰਨਾ ਫਰਕ ਆ, ਲੱਗਦਾ ਪਿਆ ਨਾ ਵੀ ਰਲਦਾ ਮਿਲਦਾ ਕਰਤਾ। ਸਹਿਜ ਸਹਿਜ ਇਹਨੂੰ ਤਿੰਨ ਸੌ ਸਾਲਾਂ ਬਾਅਦ, ਚਾਰ ਸੌ ਸਾਲਾਂ ਬਾਅਦ ਕਹਿ ਦਾਂਗੇ ਖੇੜੀ ਪਿੰਡ ਹੀ ਨਹੀਂ ਹੈਗਾ ਜੀ, ਉੱਥੇ ਗੰਗੂ ਬ੍ਰਾਹਮਣ ਕਰੈਕਟਰ ਹੀ ਨਹੀਂ ਹੋਇਆ। ਮੰਨ ਲਓ ਇਹਨਾਂ ਨੇ ਕਦੀ ਕੋਈ ਗੁਰੂ ਸਾਹਿਬ ਨਾਲ ਧੋਖਾ ਧੜੀ ਨਹੀਂ ਕੀਤੀ, ਗਦਾਰੀ ਨਹੀਂ ਕੀਤੀ। ਮੈਂ ਹੱਥ ਜੋੜ ਕੇ ਪਿੰਡ ਖੇੜੀ ਦੇ ਸਰਪੰਚ ਸਾਹਿਬ ਨੂੰ, ਉੱਥੋਂ ਦੇ ਬਲਾਕ ਸੰਮਤੀ ਮੈਂਬਰ ਨੂੰ, ਉੱਥੋਂ ਦੇ ਬੀਡੀਪੀਓ ਨੂੰ, ਐਮਐਲਏ ਸਾਹਿਬ ਨੂੰ ਬੇਨਤੀ ਕਰਦਾ, ਡੀਸੀ ਸਾਹਿਬ ਨੂੰ ਬੇਨਤੀ ਕਰਦਾ ਕਿ ਵੀਰਿਓ, ਸਹੇੜੀ ਪਿੰਡ ਦਾ ਨਾਂ ਖੇੜੀ ਹੀ ਕਰਵਾ ਦਿਓ ਤਾਂ ਕਿ ਸਿੱਖ ਦੇ ਇਤਿਹਾਸ ਦੇ ਪੰਨਿਆਂ ਦੇ ਵਿੱਚ ਮਿਲਾਵਟ ਨਾ ਹੋਵੇ। ਮੈਂ ਆਸ ਕਰਦਾ ਜਿਹੜੇ ਜਿਹੜੇ ਵੀਰ ਵੀ ਇਹ ਵੀਡੀਓਜ਼ ਨੂੰ ਵੇਖਣਗੇ ਉਹ ਜ਼ਰੂਰ ਸ਼ੇਅਰ ਕਰਨ ਤਾਂ ਕਿ ਸਾਡੀ ਯੂਥ ਨੂੰ, ਸਾਡੀ ਨਵੀਂ ਪੀੜ੍ਹੀ ਨੂੰ ਪਤਾ ਲੱਗ ਜੇ ਕਿ ਸੱਪ ਦੇ ਬੁੱਕਲ ਦੇ ਸੱਪ ਕੌਣ ਰਹੇ ਨੇ ਸਾਡੇ ਸਿੱਖਾਂ ਦੇ ਵਿੱਚ, ਕਿਹਨਾਂ ਨੇ ਸਾਡੇ ਨਾਲ ਆਹ ਕੁਝ ਕੀਤਾ। ਫਿਰ ਬਾਬਾ ਬੰਦਾ ਸਿੰਘ ਬਹਾਦਰ ਨੇ ਫਿਰ ਖੇੜੀ ਪਿੰਡ ਦੀ ਇੱਟ ਨਾਲ ਇੱਟ ਖੜਕਾਈ, ਇਹਨੂੰ ਮਾਰਿਆ ਤੇ ਇਸ ਕਰਕੇ ਉਹ ਇਹ ਗੱਲ ਦਾ ਇਸ਼ਾਰਾ ਹੈ, ਸਪਸ਼ਟ ਹੈ ਕਿ ਸਿੱਖਾਂ ਨੇ ਕੁਝ ਸਾਲਾਂ ਬਾਅਦ ਹੀ ਲਗਭਗ ਇਹ ਪਿੰਡ ਨੂੰ ਉਜਾੜਿਆ, ਭਾਵ ਕਿ ਇਸ ਬੰਦੇ ਨੂੰ ਸਜ਼ਾ ਦਿੱਤੀ। ਇਹ ਗੱਦਾਰ ਸੀ, ਸੂਹੀਆ ਸੀ, ਇਹ ਨਾ ਕੋਈ ਨਾਰਮਲ ਸੀ, ਨਾ ਇਹ ਲਾਲਚੀ ਹੋਇਆ ਸੀ। ਇਹ ਜਿਹੜੇ ਸਵਾਲ ਨੇ ਇਹ ਸਪਸ਼ਟ ਕਰਦੇ ਨੇ ਕਿ ਇਹ ਬੰਦਾ ਬਹੁਤ ਘਟੀਆ ਤੇ ਕਮੀਨਾ ਇਨਸਾਨ ਸੀ, ਜਿਹਨੂੰ ਸਿੱਖ ਕੌਮ ਕਦੀ ਮਾਫ ਨਹੀਂ ਕਰੇਗੀ। ਇੰਜ ਦੇ ਇਤਿਹਾਸਕ ਜਾਣਕਾਰੀਆਂ ਤੁਹਾਡੇ ਆਪਣਾ YouTube channel principal Bachittar Singh Tarsikka ਤੇ ਸੈਂਕੜੇ ਵੀਡੀਓ ਅਪਲੋਡ ਨੇ, ਜਿਨ੍ਹਾਂ ਨੂੰ ਤੁਸੀਂ ਬਹੁਤ ਪਿਆਰ ਦੇ ਰਹੇ ਹੋ, ਬਹੁਤ ਮਾਣ ਦੇ ਰਹੇ ਹੋ। ਤੁਹਾਡੀਆਂ voice call, message, phone calls ਆਉਂਦੀਆਂ ਨੇ ਕਿ ਅਸੀਂ ਆਪਣੇ ਬੱਚਿਆਂ ਨੂੰ ਇਹ ਚੈਨਲ ਬਾਖੂਬ ਵੇਖਣ ਨੂੰ ਕਹਿੰਦੇ ਆ ਕਿ ਬੱਚਿਓ ਵੇਖੋ, ਤੇ ਬੱਚੇ ਵੀ ਸਾਡੇ ਜਿੱਦ ਕਰਕੇ ਵੇਖਦੇ ਨੇ। ਇਹ ਕੋਈ ਮੈਂ ਪ੍ਰਸ਼ੰਸਾ ਨਹੀਂ ਕਰ ਰਿਹਾ, ਇਹ ਉਹਨਾਂ ਭੈਣਾਂ ਭਰਾਵਾਂ ਦਾ ਜਿਨ੍ਹਾਂ ਨੇ ਕਿਹਾ ਇਹ ਗੱਲ ਸਾਡੀ ਜ਼ਰੂਰ ਸਾਂਝੀ ਕਰਿਓ ਤਾਂ ਕਿ ਹੋਰ ਵੀ ਬੱਚੇ ਧੀਆਂ ਪੁੱਤਰ ਵੇਖ ਸਕਣ ਤੇ ਉਹਨਾਂ ਦੀ ਸੋਚ ਵਿੱਚ ਵਾਧਾ ਹੋ ਸਕੇ। ਮੈਂ ਤੁਹਾਡਾ ਬਹੁਤ ਧੰਨਵਾਦ ਕਰਦਾ। ਮੈਂ ਤੁਹਾਡਾ ਵੀਰ principal Bachittar Singh Tarsikka. ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।